ਜੈ ਸ਼੍ਰੀ ਰਾਮ ਜੀ, ਜੈ ਭੋਲੇਨਾਥ। ਮੈਂ ਰਮਿੰਦਰ ਸਿੰਘ ਅਰੋੜਾ, ਹਲਕਾ ਇੰਚਾਰਜ ਡੇਰਾਬੱਸੀ, ਜੋ ਕਿ ਪਿਛਲੇ ਦਿਨੀ ਇੱਕ ਅਨਲੀਗਲ ਕੰਸਟਰਕਸ਼ਨ ਚੱਲ ਰਹੀ ਸੀ ਪਿਛਲੇ ਕੁਝ ਸਮੇਂ ਤੋਂ, ਤੇ ਉਸ ਦੇ ਬਾਰੇ ਵੀ ਤੁਹਾਡੇ ਸਭ ਨਾਲ ਆਪਣੇ ਵਿਚਾਰ ਸਾਂਝੇ ਕਰਾਂਗਾ, ਆਪਣੇ ਹਲਕਾ ਵਾਸੀਆਂ ਨਾਲ। ਤੇ ਕਾਫੀ ਸਮੇਂ ਤੋਂ ਮੈਂ ਇੱਕ ਸਮਾਜ ਸੇਵੀ ਸੰਸਥਾ ਦੇ ਨਾਲ ਜੁੜਿਆ ਹੋਇਆ ਹਾਂ ਔਰ ਇੱਕ ਸਮਾਜ ਸੇਵੀ ਦੇ ਨਾਤੇ ਕੋਈ ਵੀ ਮੇਰੇ ਕੋਲ ਆਪਣੀ ਕੋਈ ਪ੍ਰੋਬਲਮ ਲੈ ਕੇ ਆਉਂਦਾ ਹੈ ਤੇ ਮੈਂ ਉਹਦੀ ਤਨ ਮਨ ਔਰ ਪੂਰੇ ਹੀ ਜ਼ੋਰ ਸ਼ੋਰ ਨਾਲ ਇਨਸਾਨ ਦੀ ਜਾਂ ਉਹਨਾਂ ਲੋਕਾਂ ਦੀ ਮਦਦ ਕਰਦਾ ਹਾਂ। ਤੇ ਅੱਜ ਇੱਕ ਛੋਟਾ ਜਿਹਾ ਵਿਸ਼ੇ ਹੈ ਕਿ ਜੋ ਸਾਡੇ ਹਲਕਾ ਡੇਰਾਬੱਸੀ 'ਚ ਅਨਲੀਗਲ ਕੰਸਟਰਕਸ਼ਨ, ਅਨਲੀਗਲ ਕਲੋਨੀਆਂ ਜੋ ਕਿ ਕੱਟੀਆਂ ਜਾ ਰਹੀਆਂ ਬਿਨਾਂ ਨਕਸ਼ੇ ਪਾਸ ਕੀਤੇ, ਇਹਨਾਂ ਤੇ ਭੂ ਮਾਫੀਆ ਆਪਣੀਆਂ ਜੇਬਾਂ ਭਰ ਰਿਹਾ ਹੈ ਔਰ ਗਰੀਬ ਲੋਕਾਂ ਨੂੰ ਜੋ ਕਿ ਆਪਣੀ ਮਿਹਨਤ ਦੀ ਕਮਾਈ ਲਾ ਕੇ, ਇੱਕ ਬੰਦਾ ਆਪਣੀ ਸਾਰੀ ਉਮਰ ਦੀ ਕਮਾਈ ਲਾ ਦਿੰਦਾ ਹੈ ਕਿ ਚਲੋ ਯਾਰ, ਇੱਕ ਮੈਂ ਆਪਣਾ ਛੋਟਾ ਜਿਹਾ ਘਰ ਬਣਾਉਂਦਾ। ਉਸ ਇਨਸਾਨ ਨਾਲ ਅਗਰ ਕੋਈ ਧੋਖਾਧੜੀ ਕਰੇ ਔਰ ਉਹਦੀ ਸਾਰੀ ਉਮਰ ਦੀ ਪੂੰਜੀ ਜਿਹੜੀ ਇੱਕ ਮਿੰਟਾਂ 'ਚ ਹੀ ਬੰਦਾ ਖਤਮ ਕਰ ਦੇ, ਤੇ ਉਹ ਇਨਸਾਨ ਨਾਲ ਕੀ ਬੀਤੇਗੀ? ਕੁਛ ਐਸੇ ਹੀ ਕਾਰਨ ਰਹੇ ਹਲਕਾ ਡੇਰਾਬੱਸੀ ਦੇ ਵਿੱਚ, ਜੋ ਕਿ ਕੋਲੋਨਾਈਜ਼ਰਾਂ ਨੇ ਅਨਆਥੋਰਾਈਜ਼ਡ ਕਲੋਨੀਆਂ ਕੱਟ ਕੇ ਲੋਕਾਂ ਕੋਲੋਂ ਆਪਣੀਆਂ ਜੇਬਾਂ ਭਰੀਆਂ ਹੈ ਔਰ ਲੋਕਾਂ ਨੂੰ ਆਸ਼ਵਾਸਨ ਦਿਲਾਉਂਦੇ ਹੈ ਕਿ ਤੁਹਾਡੇ ਨਕਸ਼ੇ ਪਾਸ ਕਰਾ ਦਾਂਗੇ, ਤੁਹਾਨੂੰ ਵਧੀਆ ਕਲੋਨੀ 'ਚ ਮਕਾਨ ਲੈ ਕੇ ਦੇ ਰਹੇ, ਜਿੱਥੇ ਕਿ ਅੱਜ ਤੱਕ ਕੋਈ ਸੀਵਰੇਜ ਦੀ ਫੈਸਿਲਿਟੀ ਵੀ ਨਹੀਂ ਹੈ। ਤੇ ਇਸ ਵਿਸ਼ੇ ਨੂੰ ਲੈ ਕੇ ਪਿੱਛੇ ਇੱਕ ਮੁਬਾਰਕਪੁਰ ਕੈਂਪ, ਮੈਂ ਮੁਬਾਰਕਪੁਰ ਕੈਂਪ ਦਾ ਹੀ ਰਹਿਣ ਵਾਲਾ ਜੀ, ਤੇ ਮੁਬਾਰਕਪੁਰ ਕੈਂਪ 'ਚ ਬਹੁਤ ਜ਼ਿਆਦਾ ਅਨਲੀਗਲ ਕੰਸਟਰਕਸ਼ਨ ਹੋ ਰਹੀ ਹੈ। ਮੈਂ ਬਾਈ ਨੇਮ ਨਹੀਂ ਜਾਊਂਗਾ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕਿ ਮੁਬਾਰਕਪੁਰ ਭੂ ਮਾਫੀਆ ਹੈ, ਮੁਬਾਰਕਪੁਰ ਕੈਂਪ ਬਹੁਤ ਜ਼ਿਆਦਾ ਅਨਲੀਗਲ ਕੰਸਟਰਕਸ਼ਨ ਹੋ ਰਹੀ ਹੈ, ਨਜਾਇਜ਼ ਉਸਾਰੀਆਂ ਹੋ ਰਹੀਆਂ ਔਰ ਨਜਾਇਜ਼ ਹੀ ਦੁਕਾਨਾਂ ਬਣਾਈ ਜਾ ਰਹੀਆਂ। ਜਦ ਉਹਨਾਂ ਕੋਲ ਕੋਈ ਸਾਡਾ ਪੱਤਰਕਾਰ ਭਰਾ ਜਾਂ ਕੋਈ ਮੇਰੇ ਵਰਗਾ ਸਮਾਜ ਸੇਵੀ ਜਾਂਦਾ ਹੈ ਤੇ ਉਦੋਂ ਅੱਗੋਂ ਉਹਨਾਂ ਦਾ ਕਹਿਣਾ ਇਹ ਹੁੰਦਾ ਹੈ ਵੀ ਅਸੀਂ ਦੇਖ ਲਾਂਗੇ ਵੀ ਪੱਤਰਕਾਰ ਸਾਡਾ ਕੀ ਵਿਗਾੜ ਲੈਂਦੇ ਹੈ। ਦੇਖੋ, ਹਰ ਇੱਕ ਪੱਤਰਕਾਰ ਜਾਂ ਹਰ ਇੱਕ ਕੋਈ ਸਮਾਜ ਸੇਵੀ ਇਸ ਤਰ੍ਹਾਂ ਦਾ ਨਹੀਂ ਹੈ, ਪਰ ਕੁਝ ਪੱਤਰਕਾਰਾਂ ਨੇ ਵੀ ਇਸ ਏਰੀਏ 'ਚ ਭੂ ਮਾਫੀਆ ਨਾਲ ਮਿਲ ਕੇ ਗਲਤ ਕੰਮ ਕੀਤੇ ਔਰ ਲੋਕਾਂ ਕੋਲੋਂ ਆਪਣੀਆਂ ਜੇਬਾਂ ਭਰੀਆਂ। ਇਸ ਕਰਕੇ ਅਸੀਂ ਇੱਕ ਮੁਹਿੰਮ ਚਲਾਵਾਂਗੇ ਕੁਝ ਸਮੇਂ ਬਾਅਦ, ਜੋ ਮੇਰੇ ਹਾਈ ਕਮਾਂਡ ਤੋਂ ਜੋ ਮੈਨੂੰ ਆਰਡਰ ਆਉਣਗੇ, ਮੈਂ ਉਸੇ ਆਰਡਰ ਦੇ ਨਿਰਦੇਸ਼ ਦੇ, ਮਤਲਬ ਕਿ ਆਦੇਸ਼ ਨਾਲ ਆਪਣੀ ਇੱਕ ਮੁਹਿੰਮ ਚਲਾਊਂਗਾ ਹਲਕਾ ਡੇਰਾਬੱਸੀ 'ਚ, ਜਿਹਦੇ ਨਾਲ ਕਿ ਲੋਕਾਂ ਨੂੰ ਰਾਹਤ ਮਿਲੇਗੀ ਔਰ ਜਿਹੜਾ ਲੋਕਾਂ ਨਾਲ ਨਜਾਇਜ਼ ਕਲੋਨੀਆਂ ਕੱਟ ਕੇ ਉਹਨਾਂ ਨੂੰ ਆਪਣਾ ਸਮਾਨ ਵੇਚ ਕੇ ਔਰ ਆਪਣੀਆਂ ਜੇਬਾਂ ਭਰ ਕੇ ਡੀਲਰ ਇੱਥੋਂ ਫਰਾਰ ਹੋ ਜਾਂਦੇ ਜਾਂ ਕੋਲੋਨਾਈਜ਼ਰ ਫਰਾਰ ਹੋ ਜਾਂਦੇ ਆ, ਉਹਨਾਂ ਦੇ ਉੱਪਰ ਅਸੀਂ ਸ਼ਿਵ ਸੈਨਾ ਬਾਲਾਜੀ ਸਾਹਿਬ ਠਾਕਰੇ ਸ਼ਿੰਦੇ ਪਾਰਟੀ ਤੋਂ ਅੱਜ ਮੈਂ ਪ੍ਰਣ ਲੈਂਦਾ ਵਾਂ ਵੀ ਇਹ ਸਭ ਮੈਂ ਨਹੀਂ ਹੋਣ ਦੂੰਗਾ। ਇਸ ਲਈ ਚਾਹੇ ਮੈਨੂੰ ਆਪਣੀ ਜਾਨ ਵੀ ਗਵਾਉਣੀ ਪਵੇ। ਔਰ ਮੇਰੇ ਨਾਲ ਬੈਠੇ ਨੇ ਸਾਡੇ ਜੋਗਿੰਦਰ ਜੱਗੀ ਜੀ, ਤੇ ਕੁਛ ਇਹਨਾਂ ਦੇ ਆਪਣੇ ਵਿਚਾਰ ਰਹਿਣਗੇ, ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਔਰ ਇੱਕ ਛੋਟਾ ਜਿਹਾ ਇੱਕ ਮੁਬਾਰਕਪੁਰ ਕੈਂਪ 'ਚ ਇੱਕ ਦੁਕਾਨਾਂ ਬਣ ਰਹੀਆਂ ਸੀ, ਜੋ ਕਿ ਉਹਦੀ ਨਿਊਜ਼ ਅੱਜ ਅਸੀਂ ਹਾਈਲਾਈਟ ਕੀਤੀ ਹੈ। ਔਰ ਉਸ ਵਿਸ਼ੇ 'ਚ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਉਹਦੇ ਤੇ ਇੱਕ ਮੇਰੇ ਤੇ ਇਲੀਗੇਸ਼ਨ ਲਗਾਈ ਹੈ, ਉਸ 'ਚ ਮੈਂ ਬਾਈ ਨੇਮ ਨਹੀਂ ਜਾਊਂਗਾ। ਤਿੰਨ ਇਨਸਾਨ ਮੁਬਾਰਕਪੁਰ ਕੈਂਪ ਦੇ ਜਿਨ੍ਹਾਂ ਨੇ ਮੇਰੇ ਤੇ ਇਲੀਗੇਸ਼ਨ ਲਗਾਈ ਹੈ, ਮੈਂ ਬੀਡੀਪੀਓ ਸਾਹਿਬ ਨੂੰ ਰਿਟਨ ਕੰਪਲੇਂਟ ਦਿੱਤੀ ਸੀ, ਉਹਨਾਂ ਕੋਲ ਜਵਾਬ ਮੰਗਿਆ ਸੀਗਾ। ਔਰ ਬੀਡੀਪੀਓ ਸਾਹਿਬ ਕੋਲ ਉਹਨਾਂ ਨੇ ਜਦੋਂ ਉਹਨੇ ਜਵਾਬ 'ਚ ਲਿਖਿਆ, ਉਹਦੇ 'ਚ ਲਿਖਿਆ ਕਿ ਰਮਿੰਦਰ ਸਿੰਘ ਅਰੋੜਾ ਜੋ ਕਿ ਆਪਣੇ ਨਿੱਜੀ ਸਵਾਰਥ ਪਿੱਛੇ ਕੰਮ ਕਰ ਰਿਹਾ ਹੈ। ਦੱਸੋ ਇਸ 'ਚ ਮੇਰਾ ਨਿੱਜੀ ਸਵਾਰਥ ਕੀ ਹੈ, ਜਾਂ ਮੈਂ ਇਹਨਾਂ ਕੋਲ ਕੀ ਡਿਮਾਂਡ ਕੀਤੀ ਹੈ, ਜਾਂ ਇਹਨਾਂ ਕੋਲ ਕੀ ਲੈ ਲਿਆ ਜੋ ਇਹਨਾਂ ਨੇ ਮੇਰੇ ਤੇ ਬਲੇਮ ਲਗਾਇਆ। ਇਸ ਦਾ ਮੈਂ ਸ਼ਿਵ ਸੈਨਾ ਪਾਰਟੀ ਵੱਲੋਂ, ਆਪਣਾ ਸ਼ਿੰਦੇ ਪਾਰਟੀ ਵੱਲੋਂ ਇਸ ਚੀਜ਼ ਦਾ ਮੈਂ ਪੂਰਾ ਵਿਰੋਧ ਕਰਾਂਗਾ। ਜਾਂ ਤਾਂ ਮੈਨੂੰ ਇਨਸਾਫ ਮਿਲੇਗਾ, ਜਾਂ ਜਿੰਨੇ ਵੀ ਡਿਪਾਰਟਮੈਂਟ ਮੇਰੀ ਕੰਪਲੇਂਟ ਗਈ ਹੈ, ਮੇਰੀ ਕੰਪਲੇਂਟ ਬੀਡੀਪੀਓ ਆਫਿਸ, ਮੇਰੀ ਕੰਪਲੇਂਟ ਆਪਣਾ ਪੀਡਬਲਯੂਡੀ ਡਿਪਾਰਟਮੈਂਟ, ਮੇਰੀ ਕੰਪਲੇਂਟ ਗਮਾਡਾ ਆਫਿਸ, ਔਰ ਉਸ ਤੋਂ ਬਾਅਦ ਕੁਝ ਦਿਨ ਬਾਅਦ ਮੈਂ ਡੀਸੀ ਮੈਮ ਔਰ ਗਮਾਡਾ ਦੇ ਉੱਚ ਅਧਿਕਾਰੀਆਂ ਨਾਲ ਪਰਸਨਲੀ ਤੌਰ ਤੇ ਮੀਟਿੰਗ ਕਰਾਂਗਾ। ਅਗਰ ਇਸ ਚੀਜ਼ ਦਾ ਕੋਈ ਨਾ ਸਾਨੂੰ ਕੋਈ ਠੇਸ, ਇਹਨਾਂ ਨੇ ਸਾਨੂੰ ਕੋਈ ਫੈਸਲਾ ਸੁਣਾਇਆ ਔਰ ਸਾਡੇ ਕੋਲ ਜੋ ਬਣਦੀ ਕਾਰਵਾਈ ਹੋਏਗੀ ਅਸੀਂ ਕਰਾਂਗੇ। ਇਹ ਮੈਂ ਸ਼ਿਵ ਸੈਨਾ ਹਲਕਾ ਇੰਚਾਰਜ ਡੇਰਾਬੱਸੀ ਰਮਿੰਦਰ ਸਿੰਘ ਆਪਣੇ ਹੋਸ਼ ਹਵਾਸ 'ਚ ਗੱਲ ਕਰ ਰਿਹਾ, ਮੈਂ ਕੋਈ ਨਜਾਇਜ਼ ਅਨਸਾਰੀ ਨਹੀਂ ਹੋਣ ਦਵਾਂਗਾ ਆਪਣੇ ਹਲਕੇ 'ਚ। ਤੇ ਹੁਣ ਸਾਡੇ ਨਾਲ ਬੈਠੇ ਨੇ ਜੋਗਿੰਦਰਪਾਲ ਜੱਗੀ ਜੀ, ਜੋ ਸਾਡੇ ਜਨਰਲ ਸਕੱਤਰ ਪੰਜਾਬ, ਤੇ ਹੁਣ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਮੈਂ ਜੋਗਿੰਦਰਪਾਲ ਜੱਗੀ, ਜਨਰਲ ਸੈਕਟਰੀ ਪੰਜਾਬ, ਸਰਕਾਰ ਅੱਗੇ, ਪੰਜਾਬ ਦੇ ਮੁੱਖ ਮੰਤਰੀ, ਡੀਸੀ ਮੋਹਾਲੀ ਅੱਗੇ ਬੇਨਤੀ ਕਰਦਾ ਕਿ ਡੇਰਾਬੱਸੀ ਦੇ ਅੰਦਰ ਕਲੋਨਾਈਜ਼ਰਸ, ਪ੍ਰਾਪਰਟੀ ਡੀਲਰ ਕੁਝ ਅਵੈਧ ਕਲੋਨੀਆਂ ਬਣਾ ਕੇ, ਅਵੈਧ ਦੁਕਾਨਾਂ ਬਣਾ ਕੇ ਉਹਦਾ ਧੰਦਾ ਕਰ ਰਹੇ ਨੇ ਔਰ ਸਰਕਾਰ ਜਿਹੜੀ ਹੈ ਇਹ ਸਾਰਾ ਤਮਾਸ਼ਾ ਅੱਖਾਂ ਬੰਦ ਕਰਕੇ ਦੇਖ ਰਹੀ ਹੈ। ਸਾਡੇ ਹਲਕਾ ਇੰਚਾਰਜ ਰਮਿੰਦਰ ਅਰੋੜਾ ਜੀ ਨੇ ਇੱਕ ਮੁੱਦਾ ਚੁੱਕਿਆ ਕਿ ਇਸ ਇਲਾਕੇ ਦੇ ਅੰਦਰ, ਡੇਰਾਬੱਸੀ ਅੰਦਰ ਮੁਬਾਰਕਪੁਰ ਏਰੀਆ ਪੈਂਦਾ, ਉੱਥੇ ਕੁਝ ਦੁਕਾਨਾਂ ਜਿਹੜੀਆਂ ਸੀ ਉਹ ਅਵੈਧ ਰੂਪ 'ਚ ਇਹ ਕਾਲੋਨਾਈਜ਼ ਬਣਾ ਰਹੇ ਸੀ, ਠੇਕੇਦਾਰ ਬਣਾ ਰਹੇ ਸੀ, ਜਿਹਦੀ ਆਵਾਜ਼ ਸਾਡੇ ਅਰੋੜਾ ਜੀ ਨੇ ਬੁਲੰਦ ਕੀਤੀ ਹੈ। ਲੇਕਿਨ ਉਹਨਾਂ ਤੇ ਉਹ ਠੇਕੇਦਾਰ ਲੋਕ ਜਾਲੀ ਇਲਜ਼ਾਮ ਲਗਾ ਰਹੇ ਨੇ, ਜਿਹੜੀ ਸ਼ਿਵ ਸੈਨਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ, ਕਿਉਂਕਿ ਸ਼ਿਵ ਸੈਨਾ ਜਿਹੜੀ ਹੈ ਉਹ 80% ਸਮਾਜ ਸੇਵਾ ਅਤੇ 20% ਰਾਜਨੀਤੀ ਕਰਦੀ ਹੈ। ਅਸੀਂ ਸਮਾਜ ਸੇਵਾ 25 ਸਾਲ ਤੋਂ, 30 ਸਾਲ ਤੋਂ ਕਰਦੇ ਆ ਰਹੇ ਹਾਂ। ਅਰੋੜਾ ਜੀ 30 ਸਾਲ ਤੋਂ ਸਮਾਜ ਸੇਵਾ ਕਰਦੇ ਆ ਰਹੇ ਹੈ, ਸਰਕਾਰ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਆ ਰਹੇ ਹੈ, ਲੋਕਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਆ ਰਹੇ ਹੈ। ਲੇਕਿਨ ਅਵੈਧ ਕੰਮ, ਅਵੈਧ ਰੂਪ ਚ ਬਿਲਡਿੰਗਾਂ ਬਣਾਉਣੀਆਂ, ਅਵੈਧ ਰੂਪ ਚ ਦੁਕਾਨਾਂ ਬਣਾਉਣੀਆਂ, ਇਹ ਸਰਕਾਰ ਨੂੰ ਚੂਨਾ ਲੱਗ ਰਿਹਾ, ਜਿਹੜੀ ਸ਼ਿਵ ਸੈਨਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ ਔਰ ਨਾ ਹੀ ਸਾਡੇ ਅਰੋੜਾ ਜੀ ਕਰਨਗੇ। ਅਰੋੜਾ ਜੀ ਨੂੰ ਸਖਤ ਆਦੇਸ਼ ਹੈ ਹਾਈ ਕਮਾਂਡ ਤੋਂ, ਅਗਰ ਇਸ ਤਰ੍ਹਾਂ ਦਾ ਕੋਈ ਮੁੱਦਾ ਤੁਹਾਡੇ ਅੱਗੇ ਆਉਂਦਾ ਹੈ, ਉਹਨੂੰ ਜਨਤਾ ਵਿੱਚ ਉਠਾਓ, ਸਰਕਾਰ ਦੀਆਂ ਅੱਖਾਂ ਖੋਲ੍ਹੋ।
ਜੈ ਸ਼੍ਰੀ ਰਾਮ ਜੀ, ਜੈ ਭੋਲੇਨਾਥ। ਮੈਂ ਰਮਿੰਦਰ ਸਿੰਘ ਅਰੋੜਾ, ਹਲਕਾ ਇੰਚਾਰਜ ਡੇਰਾਬੱਸੀ, ਜੋ ਕਿ ਪਿਛਲੇ ਦਿਨੀ ਇੱਕ ਅਨਲੀਗਲ ਕੰਸਟਰਕਸ਼ਨ ਚੱਲ ਰਹੀ ਸੀ ਪਿਛਲੇ ਕੁਝ ਸਮੇਂ ਤੋਂ, ਤੇ ਉਸ ਦੇ ਬਾਰੇ ਵੀ ਤੁਹਾਡੇ ਸਭ ਨਾਲ ਆਪਣੇ ਵਿਚਾਰ ਸਾਂਝੇ ਕਰਾਂਗਾ, ਆਪਣੇ ਹਲਕਾ ਵਾਸੀਆਂ ਨਾਲ। ਤੇ ਕਾਫੀ ਸਮੇਂ ਤੋਂ ਮੈਂ ਇੱਕ ਸਮਾਜ ਸੇਵੀ ਸੰਸਥਾ ਦੇ ਨਾਲ ਜੁੜਿਆ ਹੋਇਆ ਹਾਂ ਔਰ ਇੱਕ ਸਮਾਜ ਸੇਵੀ ਦੇ ਨਾਤੇ ਕੋਈ ਵੀ ਮੇਰੇ ਕੋਲ ਆਪਣੀ ਕੋਈ ਪ੍ਰੋਬਲਮ ਲੈ ਕੇ ਆਉਂਦਾ ਹੈ ਤੇ ਮੈਂ ਉਹਦੀ ਤਨ ਮਨ ਔਰ ਪੂਰੇ ਹੀ ਜ਼ੋਰ ਸ਼ੋਰ ਨਾਲ ਇਨਸਾਨ ਦੀ ਜਾਂ ਉਹਨਾਂ ਲੋਕਾਂ ਦੀ ਮਦਦ ਕਰਦਾ ਹਾਂ। ਤੇ ਅੱਜ ਇੱਕ ਛੋਟਾ ਜਿਹਾ ਵਿਸ਼ੇ ਹੈ ਕਿ ਜੋ ਸਾਡੇ ਹਲਕਾ ਡੇਰਾਬੱਸੀ 'ਚ ਅਨਲੀਗਲ ਕੰਸਟਰਕਸ਼ਨ, ਅਨਲੀਗਲ ਕਲੋਨੀਆਂ ਜੋ ਕਿ ਕੱਟੀਆਂ ਜਾ ਰਹੀਆਂ ਔਰ ਬਿਨਾਂ ਨਕਸ਼ੇ ਪਾਸ ਕੀਤੇ ਇਹਨਾਂ ਤੇ ਭੂ ਮਾਫੀਆ ਆਪਣੀਆਂ ਜੇਬਾਂ ਭਰ ਰਿਹਾ ਹੈ ਔਰ ਗਰੀਬ ਲੋਕਾਂ ਨੂੰ ਜੋ ਕਿ ਆਪਣੀ ਮਿਹਨਤ ਦੀ ਕਮਾਈ ਲਾ ਕੇ, ਇੱਕ ਬੰਦਾ ਆਪਣੀ ਸਾਰੀ ਉਮਰ ਦੀ ਕਮਾਈ ਲਾ ਦਿੰਦਾ ਹੈ ਕਿ ਚਲੋ ਯਾਰ, ਇੱਕ ਮੈਂ ਆਪਣਾ ਛੋਟਾ ਜਿਹਾ ਘਰ ਬਣਾਉਣਾ, ਉਸ ਇਨਸਾਨ ਨਾਲ ਅਗਰ ਕੋਈ ਧੋਖਾਧੜੀ ਕਰੇ ਔਰ ਉਹਦੀ ਸਾਰੀ ਉਮਰ ਦੀ ਪੂੰਜੀ ਜਿਹੜੀ ਇੱਕ ਮਿੰਟਾਂ 'ਚ ਹੀ ਬੰਦਾ ਖਤਮ ਕਰ ਦੇ, ਤੇ ਉਹ ਇਨਸਾਨ ਨਾਲ ਕੀ ਬੀਤੇਗੀ? ਕੁਛ ਐਸੇ ਹੀ ਕਾਰਨ ਰਹੇ ਹਲਕਾ ਡੇਰਾਬੱਸੀ ਦੇ ਵਿੱਚ, ਜੋ ਕਿ ਕੋਲੋਨਾਈਜ਼ਰਾਂ ਨੇ ਅਨਆਥੋਰਾਈਜ਼ਡ ਕਲੋਨੀਆਂ ਕੱਟ ਕੇ ਲੋਕਾਂ ਕੋਲੋਂ ਆਪਣੀਆਂ ਜੇਬਾਂ ਭਰੀਆਂ ਹੈ ਔਰ ਲੋਕਾਂ ਨੂੰ ਆਸ਼ਵਾਸਨ ਦਿਲਾਉਂਦੇ ਹੈ ਕਿ ਤੁਹਾਡੇ ਨਕਸ਼ੇ ਪਾਸ ਕਰਾ ਦਾਂਗੇ, ਤੁਹਾਨੂੰ ਵਧੀਆ ਕਲੋਨੀ 'ਚ ਮਕਾਨ ਲੈ ਕੇ ਦੇ ਰਹੇ, ਜਿੱਥੇ ਕਿ ਅੱਜ ਤੱਕ ਕੋਈ ਸੀਵਰੇਜ ਦੀ ਫੈਸਿਲਿਟੀ ਵੀ ਨਹੀਂ ਹੈ। ਤੇ ਇਸ ਵਿਸ਼ੇ ਨੂੰ ਲੈ ਕੇ ਪਿੱਛੇ ਇੱਕ ਮੁਬਾਰਕਪੁਰ ਕੈਂਪ, ਮੈਂ ਮੁਬਾਰਕਪੁਰ ਕੈਂਪ ਦਾ ਹੀ ਰਹਿਣ ਵਾਲਾ ਜੀ, ਤੇ ਮੁਬਾਰਕਪੁਰ ਕੈਂਪ 'ਚ ਬਹੁਤ ਜ਼ਿਆਦਾ ਅਨਲੀਗਲ ਕੰਸਟਰਕਸ਼ਨ ਹੋ ਰਹੀ ਹੈ। ਮੈਂ ਬਾਈ ਨੇਮ ਨਹੀਂ ਜਾਊਂਗਾ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕਿ ਮੁਬਾਰਕਪੁਰ ਭੂ ਮਾਫੀਆ ਹੈ, ਮੁਬਾਰਕਪੁਰ ਕੈਂਪ ਬਹੁਤ ਜ਼ਿਆਦਾ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਨਜਾਇਜ਼ ਉਸਾਰੀਆਂ ਹੋ ਰਹੀਆਂ ਔਰ ਨਜਾਇਜ਼ ਹੀ ਦੁਕਾਨਾਂ ਬਣਾਈ ਜਾ ਰਹੀਆਂ। ਜਦ ਉਹਨਾਂ ਕੋਲ ਕੋਈ ਸਾਡਾ ਪੱਤਰਕਾਰ ਭਰਾ ਜਾਂ ਕੋਈ ਮੇਰੇ ਵਰਗਾ ਸਮਾਜ ਸੇਵੀ ਜਾਂਦਾ ਹੈ ਤੇ ਉਦੋਂ ਅੱਗੋਂ ਉਹਨਾਂ ਦਾ ਕਹਿਣਾ ਇਹ ਹੁੰਦਾ ਹੈ ਵੀ ਅਸੀਂ ਦੇਖ ਲਾਂਗੇ ਵੀ ਪੱਤਰਕਾਰ ਸਾਡਾ ਕੀ ਵਿਗਾੜ ਲੈਂਦੇ ਆ। ਦੇਖੋ, ਹਰ ਇੱਕ ਪੱਤਰਕਾਰ ਜਾਂ ਹਰ ਇੱਕ ਕੋਈ ਸਮਾਜ ਸੇਵੀ ਇਸ ਤਰ੍ਹਾਂ ਦਾ ਨਹੀਂ ਹੈ, ਪਰ ਕੁਝ ਪੱਤਰਕਾਰਾਂ ਨੇ ਵੀ ਇਸ ਏਰੀਏ 'ਚ ਭੂ ਮਾਫੀਆ ਨਾਲ ਮਿਲ ਕੇ ਗਲਤ ਕੰਮ ਕੀਤੇ ਔਰ ਲੋਕਾਂ ਕੋਲੋਂ ਆਪਣੀਆਂ ਜੇਬਾਂ ਭਰੀਆਂ। ਇਸ ਕਰਕੇ ਅਸੀਂ ਇੱਕ ਮੁਹਿੰਮ ਚਲਾਵਾਂਗੇ ਕੁਝ ਸਮੇਂ ਬਾਅਦ, ਜੋ ਮੇਰੇ ਹਾਈ ਕਮਾਂਡ ਤੋਂ ਜੋ ਮੈਨੂੰ ਆਰਡਰ ਆਉਣਗੇ, ਮੈਂ ਉਸੇ ਆਰਡਰ ਦੇ ਨਿਰਦੇਸ਼ ਦੇ ਮਤਲਬ ਆਦੇਸ਼ ਨਾਲ ਆਪਣੀ ਇੱਕ ਮੁਹਿੰਮ ਚਲਾਊਂਗਾ ਹਲਕਾ ਡੇਰਾਬੱਸੀ 'ਚ, ਜਿਹਦੇ ਨਾਲ ਕਿ ਲੋਕਾਂ ਨੂੰ ਰਾਹਤ ਮਿਲੇਗੀ ਔਰ ਜਿਹੜਾ ਲੋਕਾਂ ਨਾਲ ਨਜਾਇਜ਼ ਕਲੋਨੀਆਂ ਕੱਟ ਕੇ ਉਹਨਾਂ ਨੂੰ ਆਪਣਾ ਸਮਾਨ ਵੇਚ ਕੇ ਔਰ ਆਪਣੀਆਂ ਜੇਬਾਂ ਭਰ ਕੇ ਡੀਲਰ ਇੱਥੋਂ ਫਰਾਰ ਹੋ ਜਾਂਦੇ ਜਾਂ ਕੋਲੋਨਾਈਜ਼ਰ ਫਰਾਰ ਹੋ ਜਾਂਦੇ ਹੈ, ਉਹਨਾਂ ਦੇ ਉੱਪਰ ਅਸੀਂ ਸ਼ਿਵ ਸੈਨਾ ਬਾਲਾਜੀ ਸਾਹਿਬ ਠਾਕਰੇ ਸ਼ਿੰਦੇ ਪਾਰਟੀ ਤੋਂ ਅੱਜ ਮੈਂ ਪ੍ਰਣ ਲੈਂਦਾ ਵਾਂ ਵੀ ਇਹ ਸਭ ਮੈਂ ਨਹੀਂ ਹੋਣ ਦੂੰਗਾ। ਇਸ ਲਈ ਚਾਹੇ ਮੈਨੂੰ ਆਪਣੀ ਜਾਨ ਵੀ ਗਵਾਉਣੀ ਪਵੇ। ਔਰ ਮੇਰੇ ਨਾਲ ਬੈਠੇ ਨੇ ਸਾਡੇ ਜੋਗਿੰਦਰ ਜੱਗੀ ਜੀ, ਤੇ ਕੁਛ ਇਹਨਾਂ ਦੇ ਆਪਣੇ ਵਿਚਾਰ ਰਹਿਣਗੇ, ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਔਰ ਇੱਕ ਛੋਟਾ ਜਿਹਾ ਇੱਕ ਮੁਬਾਰਕਪੁਰ ਕੈਂਪ 'ਚ ਇੱਕ ਦੁਕਾਨਾਂ ਬਣ ਰਹੀਆਂ ਸੀ, ਜੋ ਕਿ ਉਹਦੀ ਨਿਊਜ਼ ਅੱਜ ਅਸੀਂ ਹਾਈਲਾਈਟ ਕੀਤੀ ਹੈ। ਔਰ ਉਸ ਵਿਸ਼ੇ 'ਚ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਉਹਦੇ ਤੇ ਇੱਕ ਮੇਰੇ ਤੇ ਇਲੀਗੇਸ਼ਨ ਲਗਾਈ ਹੈ, ਉਸ 'ਚ ਮੈਂ ਬਾਈ ਨੇਮ ਨਹੀਂ ਜਾਊਂਗਾ। ਤਿੰਨ ਇਨਸਾਨ ਮੁਬਾਰਕਪੁਰ ਕੈਂਪ ਦੇ ਜਿਨ੍ਹਾਂ ਨੇ ਮੇਰੇ ਤੇ ਇਲੀਗੇਸ਼ਨ ਲਗਾਈ ਹੈ, ਮੈਂ ਬੀਡੀਪੀਓ ਸਾਹਿਬ ਨੂੰ ਰਿਟਨ ਕੰਪਲੇਂਟ ਦਿੱਤੀ ਸੀ, ਉਹਨਾਂ ਕੋਲ ਜਵਾਬ ਮੰਗਿਆ ਸੀਗਾ। ਔਰ ਬੀਡੀਪੀਓ ਸਾਹਿਬ ਕੋਲ ਉਹਨਾਂ ਨੇ ਜਦੋਂ ਉਹਨੇ ਜਵਾਬ 'ਚ ਲਿਖਿਆ, ਉਹਦੇ 'ਚ ਲਿਖਿਆ ਕਿ ਰਮਿੰਦਰ ਸਿੰਘ ਅਰੋੜਾ ਜੋ ਕਿ ਆਪਣੇ ਨਿੱਜੀ ਸਵਾਰਥ ਪਿੱਛੇ ਕੰਮ ਕਰ ਰਿਹਾ ਹੈ। ਦੱਸੋ ਇਸ 'ਚ ਮੇਰਾ ਨਿੱਜੀ ਸਵਾਰਥ ਕੀ ਹੈ, ਜਾਂ ਮੈਂ ਇਹਨਾਂ ਕੋਲ ਕੀ ਡਿਮਾਂਡ ਕੀਤੀ ਹੈ, ਜਾਂ ਇਹਨਾਂ ਕੋਲ ਕੀ ਲੈ ਲਿਆ ਜੋ ਇਹਨਾਂ ਨੇ ਮੇਰੇ ਤੇ ਬਲੇਮ ਲਗਾਇਆ। ਇਸ ਦਾ ਮੈਂ ਸ਼ਿਵ ਸੈਨਾ ਪਾਰਟੀ ਵੱਲੋਂ, ਆਪਣਾ ਸ਼ਿੰਦੇ ਪਾਰਟੀ ਵੱਲੋਂ ਇਸ ਚੀਜ਼ ਦਾ ਮੈਂ ਪੂਰਾ ਵਿਰੋਧ ਕਰਾਂਗਾ। ਜਾਂ ਤਾਂ ਮੈਨੂੰ ਇਨਸਾਫ ਮਿਲੇਗਾ, ਜਾਂ ਜਿੰਨੇ ਵੀ ਡਿਪਾਰਟਮੈਂਟ 'ਚ ਮੇਰੀ ਕੰਪਲੇਂਟ ਗਈ ਹੈ, ਮੇਰੀ ਕੰਪਲੇਂਟ ਬੀਡੀਪੀਓ ਆਫਿਸ, ਮੇਰੀ ਕੰਪਲੇਂਟ ਆਪਣਾ ਪੀਡਬਲਯੂਡੀ ਡਿਪਾਰਟਮੈਂਟ, ਮੇਰੀ ਕੰਪਲੇਂਟ ਗਮਾਡਾ ਆਫਿਸ, ਔਰ ਉਸ ਤੋਂ ਬਾਅਦ ਕੁਝ ਦਿਨ ਬਾਅਦ ਮੈਂ ਡੀਸੀ ਮੈਮ ਔਰ ਗਮਾਡਾ ਦੇ ਉੱਚ ਅਧਿਕਾਰੀਆਂ ਨਾਲ ਪਰਸਨਲੀ ਤੌਰ ਤੇ ਮੀਟਿੰਗ ਕਰਾਂਗਾ। ਅਗਰ ਇਸ ਚੀਜ਼ ਦਾ ਕੋਈ ਨਾ ਸਾਨੂੰ ਕੋਈ ਠੇਸ, ਇਹਨਾਂ ਨੇ ਸਾਨੂੰ ਕੋਈ ਫੈਸਲਾ ਸੁਣਾਇਆ ਔਰ ਸਾਡੇ ਕੋਲ ਜੋ ਬਣਦੀ ਕਾਰਵਾਈ ਹੋਏਗੀ ਅਸੀਂ ਕਰਾਂਗੇ। ਇਹ ਮੈਂ ਸ਼ਿਵ ਸੈਨਾ ਹਲਕਾ ਇੰਚਾਰਜ ਡੇਰਾਬੱਸੀ ਰਮਿੰਦਰ ਸਿੰਘ ਆਪਣੇ ਹੋਸ਼ ਹਵਾਸ 'ਚ ਗੱਲ ਕਰ ਰਿਹਾ। ਮੈਂ ਕੋਈ ਨਜਾਇਜ਼ ਉਸਾਰੀ ਨਹੀਂ ਹੋਣ ਦਵਾਂਗਾ ਆਪਣੇ ਹਲਕੇ 'ਚ। ਤੇ ਹੁਣ ਸਾਡੇ ਨਾਲ ਬੈਠੇ ਨੇ ਜੋਗਿੰਦਰਪਾਲ ਜੱਗੀ ਜੀ, ਜੋ ਸਾਡੇ ਜਨਰਲ ਸਕੱਤਰ ਪੰਜਾਬ, ਤੇ ਹੁਣ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਮੈਂ ਜੋਗਿੰਦਰਪਾਲ ਜੱਗੀ, ਜਨਰਲ ਸੈਕਟਰੀ ਪੰਜਾਬ।
ਸਰਕਾਰ ਅੱਗੇ, ਪੰਜਾਬ ਦੇ ਮੁੱਖ ਮੰਤਰੀ, ਡੀਸੀ ਮੋਹਾਲੀ ਅੱਗੇ ਬੇਨਤੀ ਕਰਦਾ ਕਿ ਡੇਰਾਬੱਸੀ ਦੇ ਅੰਦਰ ਕਲੋਨਾਈਜ਼ਰਸ, ਪ੍ਰਾਪਰਟੀ ਡੀਲਰ ਕੁਝ ਅਵੈਧ ਕਲੋਨੀਆਂ ਬਣਾ ਕੇ, ਅਵੈਧ ਦੁਕਾਨਾਂ ਬਣਾ ਕੇ ਉਹਦਾ ਧੰਦਾ ਕਰ ਰਹੇ ਨੇ ਔਰ ਸਰਕਾਰ ਜਿਹੜੀ ਹੈ ਇਹ ਸਾਰਾ ਤਮਾਸ਼ਾ ਅੱਖਾਂ ਬੰਦ ਕਰਕੇ ਦੇਖ ਰਹੀ ਹੈ। ਸਾਡੇ ਹਲਕਾ ਇੰਚਾਰਜ ਰਮਿੰਦਰ ਅਰੋੜਾ ਜੀ ਨੇ ਇੱਕ ਮੁੱਦਾ ਚੁੱਕਿਆ ਕਿ ਇਸ ਇਲਾਕੇ ਦੇ ਅੰਦਰ, ਡੇਰਾਬੱਸੀ ਅੰਦਰ ਮੁਬਾਰਕਪੁਰ ਏਰੀਆ ਪੈਂਦਾ, ਉੱਥੇ ਕੁਝ ਦੁਕਾਨਾਂ ਜਿਹੜੀਆਂ ਸੀ ਉਹ ਅਵੈਧ ਰੂਪ 'ਚ ਇਹ ਕਾਲਜ ਬਣਾ ਰਹੇ ਸੀ, ਠੇਕੇਦਾਰ ਬਣਾ ਰਹੇ ਸੀ, ਜਿਹਦੀ ਆਵਾਜ਼ ਸਾਡੇ ਅਰੋੜਾ ਜੀ ਨੇ ਬੁਲੰਦ ਕੀਤੀ ਹੈ। ਲੇਕਿਨ ਉਹਨਾਂ ਤੇ ਉਹ ਠੇਕੇਦਾਰ ਲੋਕ ਜਾਲੀ ਇਲਜ਼ਾਮ ਲਗਾ ਰਹੇ ਨੇ, ਜਿਹੜੀ ਸ਼ਿਵ ਸੈਨਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ, ਕਿਉਂਕਿ ਸ਼ਿਵ ਸੈਨਾ ਜਿਹੜੀ ਹੈ ਉਹ 80% ਸਮਾਜ ਸੇਵਾ ਅਤੇ 20% ਰਾਜਨੀਤੀ ਕਰਦੀ ਹੈ। ਅਸੀਂ ਸਮਾਜ ਸੇਵਾ 25 ਸਾਲ ਤੋਂ, 30 ਸਾਲ ਤੋਂ ਕਰਦੇ ਆ ਰਹੇ ਹਾਂ। ਅਰੋੜਾ ਜੀ 30 ਸਾਲ ਤੋਂ ਸਮਾਜ ਸੇਵਾ ਕਰਦੇ ਆ ਰਹੇ ਹੈ, ਸਰਕਾਰ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਆ ਰਹੇ ਹੈ, ਲੋਕਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਆ ਰਹੇ ਹੈ। ਲੇਕਿਨ ਅਵੈਧ ਕੰਮ, ਅਵੈਧ ਰੂਪ ਵਿੱਚ ਬਿਲਡਿੰਗਾਂ ਬਣਾਉਣੀਆਂ, ਅਵੈਧ ਰੂਪ ਵਿੱਚ ਦੁਕਾਨਾਂ ਬਣਾਉਣੀਆਂ, ਇਹ ਸਰਕਾਰ ਨੂੰ ਚੂਨਾ ਲੱਗ ਰਿਹਾ, ਜਿਹੜੀ ਸ਼ਿਵ ਸੈਨਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ ਔਰ ਨਾ ਹੀ ਸਾਡੇ ਅਰੋੜਾ ਜੀ ਕਰਨਗੇ। ਅਰੋੜਾ ਜੀ ਨੂੰ ਸਖਤ ਆਦੇਸ਼ ਹੈ ਹਾਈ ਕਮਾਂਡ ਤੋਂ, ਅਗਰ ਇਸ ਤਰ੍ਹਾਂ ਦਾ ਕੋਈ ਮੁੱਦਾ ਤੁਹਾਡੇ ਅੱਗੇ ਆਉਂਦਾ ਹੈ, ਉਹਨੂੰ ਜਨਤਾ ਵਿੱਚ ਉਠਾਓ, ਸਰਕਾਰ ਦੀਆਂ ਅੱਖਾਂ ਖੋਲ੍ਹੋ।